ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਹੀ ਮਹਲਾ 4 ਹਰ ਹਰ ਨਾਮ ਪਜਿਓ ਪੁਰਖੋਤਮ ਸਭ ਬਿਣਸੇ ਦਾਲਦ ਦਲਗਾ ਭਉ ਜਨਮ ਮਰਨਾ ਮੇਟਿਓ ਗੁਰ ਸਬਦੀ ਹਰ ਅਸਥਿਰ ਸੇਵ ਸੁਖ ਸੰਗਾ ਹਰ ਹਰ ਨਾਮ ਪਜਿਓ ਪੁਰਖੋਤਮ ਸਭ ਬਿਣਸੇ ਦਾਲਦ ਦਲਗਾ ਭਉ ਜਨਮ ਮਰਨਾ ਮੇਟਿਓ ਗੁਰ ਸਬਦੀ ਹਰ ਅਸਥਿਰ ਸੇਵ ਸੁਖ ਸੰਗਾ ਮੇਰੇ ਮਨ ਪਜ ਰਾਮ ਨਾਮ ਅਤਿ ਪਿਰਗਾ ਮੈਂ ਮਨ ਤਨ ਅਰਪ ਤਰਿਓ ਗੁਰ ਆਗੇ ਸਿਰ ਵੇਚ ਲਿਓ ਮੂਲ ਮਹੰਗਾ ਰਹਾਉ ਨਰਪਤ ਰਾਜੇ ਰੰਗ ਰਸ ਮਾਨ ਹੈ ਬਿਨ ਨਾਮੇ ਪਕੜ ਖੜੇ ਸਭ ਕਲਗਾ ਧਰਮ ਰਾਏ ਸਿਰ ਡੰਡ ਲਗਾਨਾ ਫਿਰ ਪਛਤਾਨੇ ਹੱਥ ਫਲਗਾ ਹਰ ਆਖ ਰਾਖ ਰਾਖ ਜਨ ਕਰਮ ਤੁਮਾਰੇ ਸਰਨਾਗਤ ਪੁਰਖ ਪ੍ਰਿਤ ਪਲਗਾ ਦਰਸ਼ਨ ਸੰਤ ਦੇਹੋ ਸੁਖ ਪਾਵੇ ਪ੍ਰਭ ਲੋਚ ਪੂਰ ਜਨ ਤੁਮਗਾ ਤੁਮ सुमਰਥ ਪੁਰਖ ਵੱਡੇ ਪ੍ਰਭ ਸੁਆਮੀ ਮੋਕੋ ਕੀਜੈ ਦਾਨ ਹਰ ਨਿਭਗਾ ਜਨ ਨਾਨਕ ਨਾਮ ਮਿਲੈ ਸੁਖ ਪਾਵੈ ਹਮ ਨਾਮ ਵਿਟਹੁ ਸਦ ਘੁਮਗਾ ਤੁਮ ਸੁਮਰਥ ਪੁਰਖ ਵੱਡੇ ਪ੍ਰਭ ਸੁਆਮੀ ਮੋਕੋ ਕੀਜੈ ਦਾਨ ਹਰ ਨਿਭਗਾ ਜਨ ਨਾਨਕ ਨਾਮ ਮਿਲੈ ਸੁਖ ਪਾਵੈ ਅਮ ਨਾਮ ਵਿਟੋਂ ਸਦ ਘੁਮਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਹੀ ਮਹੱਲਾ ਚੌਥਾ हे ਭਾਈ ਜਿਸ ਮਨੁਖ ਨੇ ਪਰਮਾਤਮਾ ਨਾਮ ਜਪਿਆ ਹੈ ਹਰੀ ਉੱਤਮ ਪੁਰਖ ਨੂੰ ਜਪਿਆ ਹੈ ਉਹਦੇ ਸਾਰੇ ਦਰਿੰਦਰ ਦਲਾਂ ਦੇ ਦਲ ਨਾਸ ਹੋ ਗਏ ਹਨ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਉਸ ਮਨੁੱਖ ਨੇ ਜਨਮ ਮਰਨ ਦਾ ਡਰ ਵੀ ਮੁਕਾ ਲਿਆ ਹੈ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੀ ਸੇਵਾ ਭਗਤੀ ਕਰਕੇ ਉਹ ਆਨੰਦ ਵਿੱਚ ਲੀਨ ਹੋ ਗਿਆ ਹੈ ਏ ਮੇਰੇ ਮਨ ਸਦਾ ਪਰਮਾਤਮਾ ਦਾ ਤਿਆਰਾ ਨਾਮ ਸਿਮਰਿਆ ਕਰ ਏ ਭਾਈ ਮੈਂ ਆਪਣਾ ਮਨ ਆਪਣਾ ਸਿਰ ਭੇਟਾ ਕਰਕੇ ਗੁਰੂ ਦੇ ਅੱਗੇ ਰੱਖ ਦਿੱਤਾ ਹੈ ਮੈਂ ਆਪਣਾ ਸਿਰ ਮਹਿੰਗੇ ਮੁੱਲ ਦੇ ਵੱਟੇ ਵੇਚ ਦਿੱਤਾ ਹੈ ਮੈਂ ਸਿਰ ਦੇ ਏਵਜ ਕੀਮਤੀ ਹਰੀ ਨਾਮ ਲਿਆ ਹੈ ਰਹਾਓ ਏ ਭਾਈ ਦੁਨੀਆਂ ਦੇ ਰਾਜੇ ਮਹਾਰਾਜੇ ਮਾਇਆ ਦੇ ਰੰਗ ਰਸ ਮਾਣਦੇ ਰਹਿੰਦੇ ਹਨ ਨਾਮ ਤੋਂ ਸਖਣੇ ਰਹਿੰਦੇ ਹਨ ਉਹਨਾਂ ਸਭਨਾਂ ਨੂੰ ਆਤਮਿਕ ਮੋਤ ਫੜ ਕੇ ਅੱਗੇ ਲਾ ਲੈਂਦੀ ਹੈ ਜਦੋਂ ਉਹਨਾਂ ਨੂੰ ਕੀਤੇ ਕਰਮਾਂ ਦਾ ਫਲ ਮਿਲਦਾ ਹੈ ਜਦੋਂ ਉਹਨਾਂ ਦੇ ਸਿਰ ਉੱਤੇ ਪ੍ਰਮਾਤਮਾ ਦਾ ਡੰਡਾ ਵੱਜਦਾ ਹੈ ਤਦੋਂ ਪਛਤਾਉਂਦੇ ਹਨ हे हरि हे पालनहार सर्वव्यापक ऐसी तेरे पैदा कीते निमाने जीव हां ऐसी तेरी शरण आए हां तू आप अपने सेवकਾਂ ਦੀ ਰੱਖਿਆ ਕਰ हे प्रभु तेरा दास दास दी तांग पूरी कर इस दास नु संत जना दा दर्शन बख्श ताके हे दास आत्मिक आनंद प्राप्त कर सके हे प्रभु ਹੇ ਸਭ ਤੋਂ ਵੱਡੇ ਮਾਲਕ ਤੂੰ ਸਾਰੀਆਂ ਤਾਕਤਾਂ ਦਾ ਮਾਲਕ ਪੁਰਖ ਹੈ ਮੈਨੂੰ ਇੱਕ ਛੇਣ ਵਾਸਤੇ ਹੀ ਆਪਣਾ ਨਾਮ ਦਾ ਦਾਨ ਦੇ ਹੇ ਦਾਸ ਨਾਨਕ ਆਖ ਜਿਸ ਨੂੰ ਪ੍ਰਭੂ ਦਾ ਨਾਮ ਪ੍ਰਾਪਤ ਹੁੰਦਾ ਹੈ ਉਹ ਆਨੰਦ ਮਾਣਦਾ ਹੈ ਮੈਂ ਸਦਾ ਹਰ ਨਾਮ ਤੋਂ ਸਦਕੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ